ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਲਕਸ਼ਰੀ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਦੋ ਲੈਣ ਦੇ ਟੌਪ ਦੇ ਕੋਕੇ ਪੀਸ ਤੇ ਕਰਦੇ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਦਾਂ ਦੇ ਚੰਗੇ ਪਸ਼ੂ ਜਾਇਜ਼ ਮੁੱਲ ਤੇ ਤੁਹਾਨੂੰ ਆਪਣੇ ਚੈਨਲ ਤੋਂ ਮਿਲਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਚੀਮਾ ਸਾਹਿਬ, ਤੁਸੀਂ ਸੁਣਾਓ?
ਵਧੀਆ ਵਧੀਆ। ਤੇ ਪਹਿਲੀਆਂ ਭੇਜਤੀਆਂ ਫਿਰ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਅੱਜ ਦੋ ਆ?
ਹਾਂਜੀ।
ਤੇ ਚੰਗੀ ਜਰਸੀ ਲੈਣ ਦੀ ਜੇ ਪੂਰੇ ਕਮਾਲ ਦੀ, ਵੱਡੀ ਪੰਜਾਬ ਵਾਲੀ ਹੈ।
ਹਾਂਜੀ ਹਾਂਜੀ ਵੀਰ ਜੀ, 20 ਲੀਟਰ ਵਾਲੀ ਜਰਸੀ।
ਠੀਕ ਹੈ ਜੀ। ਤੇ ਅੱਗੇ ਆ ਗਈ ਜੇ ਇੱਕ।
ਇਹ ਗਾਂ ਹੈ ਸੂਈ ਜੇ, ਤਾਜੀ ਸੂਈ ਜੇ।
ਠੀਕ ਹੈ, ਤਾਜੀ ਸੂਈ। ਤੇ ਦੱਸੋ ਆਪਣਾ ਨਾਮ, ਐਡਰੈਸ।
ਨਾਂ ਸੋਹਣਾ ਹੈ, ਪਿੰਡ ਲਸ਼ਕੀ ਨਗਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 8195842843।
ਠੀਕ ਹੈ ਜੀ। ਤੇ ਹਾਂਜੀ, ਕੀ ਜੇ ਡਿਟੇਲ ਇਹਦੀ ਵੈੜ ਦੀ?
ਵੀਰ ਜੀ, ਇਹ ਥੱਲੇ 10-11 ਕਿਲੋ ਬੋਲਾ ਹੀ ਬੋਲਾ ਹਲੇ।
ਅੱਛਾ, 10,000। ਕਿੰਨੇ ਦਿਨਾਂ ਦੀ ਸੂਈ ਜੇ? ਗਿੱਲੇ ਨਾੜੂ ਤੇ ਬੱਚੇ?
ਆਹੋ, ਗਿੱਲਾ ਨਾੜੂ ਨਾਲ ਜੇ, ਆ ਵੇਖੋ ਵੱਛੀ ਜੇ ਮਗਰ।
ਠੀਕ ਹੈ, ਮਗਰ ਵੱਛੀ ਏ।
ਹਾਂਜੀ।
HF ਦਾ ਸੀਮਨ ਲੱਗਾ ਜੇ ਇਹਨੂੰ ਤੇ ਵੱਛੀ ਬਹੁਤ ਕਮਾਲ ਦੀ ਦਿੱਤੀ ਇਹਨੇ। ਤੇ ਤੋਰੀਆਂ ਵੀਰ ਜੀ, ਇਹਨੂੰ ਲੈ ਆਓ।
ਹਾਂਜੀ, ਤੋਰ ਦਿੰਦੇ ਵੀਰ ਜੀ।
ਲਓ ਜੀ, ਤਾਜੀ ਸੂਈ, ਥੋੜਾ ਜਿਹਾ ਬੱਚੇ ਦਾ ਕਰਕੇ ਨਾ ਕਰਦੀ ਔਲ ਜੀ। ਲੈ ਆਓ, ਲੈ ਆਓ ਵੀਰ ਜੀ। ਥਣ ਥੁਣ ਬੜਾ ਚੰਗਾ ਲੱਗਾ ਜੇ ਇਹਨੂੰ ਵੀ।
ਚਵਾਈ ਵੀ ਵੀਰ ਜੀ ਬੜੀ ਵਧੀਆ ਲੱਗੀ ਹੈ।
ਠੀਕ ਹੈ ਜੀ।
ਹਾਂਜੀ,
ਤੋਰ ਦੋ, ਤੋਰ ਦੋ ਲੰਮੀ ਇਹਨੂੰ ਥੋੜੀ ਜਿਹੀ। ਲਓ ਜੀ, ਥਣ ਲੇਵੇ ਦੀ ਬੜੀ ਸਾਫ਼ ਆ ਵੈੜ। ਹਾਂਜੀ, ਘੁਮਾ ਲਿਓ। ਥਣ ਥੁਣ ਬਹੁਤ ਕਮਾਲ ਦਾ, ਮੱਝਾਂ ਵਾਲਾ ਥਣ ਲੱਗਾ ਜੇ।
ਬੱਚੇ ਨੂੰ ਕਾਹਲੀ ਪੈਂਦੀ।
ਆਹ ਬੱਚੇ ਦਾ ਕਰਕੇ ਕਰਦੀ, ਥੋੜਾ ਜ਼ਿਆਦਾ ਬੱਚੇ ਦਾ ਕਰਦੀ ਆ। ਤੇ ਕਿੰਨਾ ਚਵਾ ਜੂਗੀ ਦੁੱਧ ਵੈਸੇ?
ਦੁੱਧ ਵੀਰ ਜੀ 14-15 ਕਿਲੋ ਕਰ ਜੂਗੀ, ਹਲੇ ਘਰੋਂ ਹੀ ਕਿਸੇ ਦੇ ਆਈ ਜੇ, ਰਾਤੀ ਆਈਆਂ ਜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਾਇਜ਼ ਜਿਹਾ ਵੀਰ ਜੀ ਕਰਾ ਲਓ।
ਤੇ ਮੁੱਲ ਜਾਇਜ਼ ਜਿਹਾ ਕਰ ਦਈਏ ਇਹਦਾ। ਕਿੰਨੇ ਦੀ ਕਰੀਏ?
40 ਦੀ ਦੇ ਦਈਏ ਵੀਰ ਜੀ।
40 ਚੋਂ ਅੰਦਰ ਕਰੋ ਇਹਨੂੰ, ਕਿੰਨੀ ਕਰਨੀ ਜੇ?
ਕਰ ਦੋ ਫਿਰ ਆਪ ਹੀ ਵੀਰ ਜੀ, ਕਰ ਦੋ ਤੁਸੀਂ।
ਕਿੰਨੀ ਕਰੀਏ? ਇੱਕ ਵਾਰੀ ਕਰ ਨਹੀਂ, ਮੈਂ ਤਾਂ ਨਾ 2000 ਹੋਰ ਛੱਡ ਦਈਏ।
ਹਜ਼ਾਰ ਇੱਕ ਛੋਟ ਹੋ ਜੂਗੀ। ਨਾ ਨਾ, ਧੱਕਾ ਹੋ ਜਾਣਾ ਜੀ।
ਨਹੀਂ ਛੱਡ ਦਈਏ, ਮੈਂ ਨਾ ਕਿ 1000, 38 ਦੀ ਕਰ ਦਈਏ ਫਿਰ।
ਨਹੀਂ ਨਹੀਂ, ਕੋਈ ਕਰ ਦੋ, ਕਰ ਦੋ ਵੀਰ ਜੀ।
ਠੀਕ ਹੈ ਜੀ, 38,000 ਦੀ ਹੋ ਗਈ ਜੇ। ਤੇ ਅੱਗੇ ਜਰਸੀ ਆ ਗਈ ਪੂਰੇ ਕਮਾਲ ਦੀ ਜੀ।
ਹਾਂਜੀ ਹਾਂਜੀ ਵੀਰ ਜੀ,
ਫੇਸ ਫੂਸ ਕਰੋ ਇਹਦਾ ਚੈੱਕ। ਤੇ ਥਣ ਤੇ ਕਿੰਨੇ ਕਿੰਨੇ ਦਿਨਾਂ ਦੀ ਸੂਈ ਜੇ?
ਵੇਖੋ ਵੀਰ ਜੀ, ਇਹ ਵੀਰ ਜੀ 2 ਦਿਨ ਹੋਏ ਸੂਈ ਨੂੰ, ਮਗਰ ਇਹਨੇ ਵੱਛਾ ਪਾ ਲਿਆ ਜੇ।
2 ਦਿਨ। ਮਗਰ ਬੱਚਾ ਕੀ ਆ ਗਿਆ ਜੇ? ਅੱਛਾ, ਵੱਛਾ ਆ ਗਿਆ ਜੇ। ਤੇ ਕਿੰਨਾ ਜੇ ਬੋਲਾ ਹੁਣ ਇਹਦੇ ਕੋਲ?
ਹਾਂਜੀ, ਬੋਲਾ ਵੈੜ ਕੋ ਹੈਗਾ ਜੇ 12 ਕਿਲੋ,
ਅੱਛਾ, 12 ਕਿਲੋ ਬੋਲਾ ਹੀ ਆ। ਕਿੰਨਾ ਚਵਾ ਜੂਗੀ?
ਦੁੱਧ 20 ਕਿਲੋ ਚੋਊਗੀ।
ਠੀਕ ਹੈ ਜੀ। ਇਹ ਹੈ ਵੱਡੀ ਜਰਸੀ ਆ ਪੰਜਾਬ ਵਾਲੀ। ਤੇ ਥਣ ਦੇ ਦੀ ਬੜੀ ਸਾਫ਼ ਹੈ ਜਿੰਨੀ ਵੀ ਹੈਗੀ। ਤੇ ਦਿਹਾੜੀ ਲੱਪੇ ਲੁੱਪੇ ਜਾਂ ਸਿੱਧੀ ਸੁੱਧੀ ਹੋ ਗਈ ਨਾ, ਚੰਗੀ ਵੈੜ ਤਿਆਰ ਹੋ ਜਾਊਗੀ। ਤੇ ਤੋਰ ਦੋ, ਤੋਰ ਦੋ ਥੋੜੀ।
ਲਓ, ਚੰਗੇ ਥਣ ਲੇਵੇ ਦੀ ਆ। ਹਾਂਜੀ, ਲੈ ਆਓ ਵੀਰ ਜੀ, ਘੁਮਾ ਲਿਆਓ। ਪੂਰੀ ਵੱਡੀ ਜਰਸੀ ਆ ਪੰਜਾਬ ਵਾਲੀ।
ਨਿੱਕੀ ਨਹੀਂ ਵੀਰ ਜੀ, ਵੱਡੀ ਜੇ ਪੂਰੀ ਪੰਜਾਬ ਵਾਲੀ।
ਹਾਂ, ਵੱਡੀ ਮੰਨ ਕੇ ਕੋਈ ਲਵੇ, ਛੋਟੀ ਜਰਸੀ ਨਹੀਂ ਜੇ। ਕੋਈ ਬੱਚੇ ਦਾ ਕਰਕੇ ਥੋੜਾ ਭੱਜਦੀ ਅੰਦਰ ਨੂੰ। ਤੇ ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਇਹਨੂੰ। ਲਓ ਜੀ, ਥਣ ਥੁਣ ਦਾ ਲਾਗੇ ਤੋਂ ਕਰੋ ਚੈੱਕ, ਪੂਰੇ ਕਮਾਲ ਦਾ ਲੱਗਾ।
ਬਾਕੀ ਵੀਰ ਜੀ ਸੀਲ ਬੜੀ, ਭਾਵੇਂ ਨਿਆਣਾ ਪਾ ਦੋ।
ਠੀਕ ਹੈ ਜੀ।
ਇੱਧਰ ਵੇਖ ਲਓ, ਉਹ ਭਾਵੇਂ ਨਿੱਕਾ ਬੱਚਾ ਪਾ ਦੋ।
ਠੀਕ ਹੈ ਜੀ।
ਇੱਧਰ ਵੇਖ ਲਓ।
ਤੇ ਮੁੱਲ ਕਿੰਨਾ ਕਰ ਦਈਏ ਇਹਦਾ? ਲਓ ਜੀ ਵੀਰ ਜੀ, ਕਰੋ।
ਹਾਂਜੀ, ਚਵਾਈ ਬੜੀ ਪੋਲੀ ਹੈ ਵੇਖੋ।
ਠੀਕ ਹੈ ਜੀ। ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼?
ਮੁੱਲ ਤੇ ਵੀਰ ਜੀ 55 ਕਰਨ ਡੇ ਜੇ।
ਉਹ ਨਹੀਂ, ਜਾਇਜ਼ ਹੀ ਕਰੀਏ, 55 ਵਾਲਾ ਕੰਮ ਨਹੀਂ। ਚੱਲ ਵੈੜ ਤੇਰੀ
ਵੀਰ ਜੀ ਦੰਦਾ ਨਹੀਂ ਜੇ ਕੋਈ 20 ਕਿਲੋ ਵਾਲੀ।
ਚੰਗੀ ਆ, ਰਕਮ ਖਰਚ ਕੇ ਆਈ ਵੈਸੇ ਤੇ।
ਹਾਂਜੀ
ਤੇ ਚਲੋ ਕਰ ਦਈਏ ਫਿਰ ਵੀ 50 ਥੱਲੇ ਲਿਆਈਏ, ਮੈਂ ਤੇ ਨਾ 50 ਥੱਲੇ ਲਿਆਈਏ।
ਹਾਂਜੀ, 50 ਥੱਲੇ ਆਇਆ ਧੱਕਾ ਹੋ ਜਾਣਾ ਜੇ।
ਨਹੀਂ ਹੁੰਦਾ ਯਾਰ, ਕੋਈ ਗੱਲ ਨੀ, ਆਪਣੇ ਚੈਨਲ ਤੇ ਤੈਨੂੰ ਪਤਾ।
ਚਲੋ ਆ ਵੀ ਕਰ ਦੋ ਵੀਰ ਜੀ ਫਿਰ।
50 ਚੋਂ ਦੋ ਛੱਡ ਦਈਏ ਕਿ ਤਿੰਨ ਛੱਡ ਦਈਏ?
ਨਾ ਤਿੰਨ ਬਹੁਤਾ ਧੱਕਾ ਨਾ, 1000 ਛੋਟ ਕਰਾ ਲਓ।
ਉਹ ਨਹੀਂ, ਚੱਲ ਦੋ ਛੱਡ ਦੇ ਫਿਰ।
ਚਲੋ ਦੋ ਹੀ ਛੱਡ ਦਿੰਦੇ ਵੀਰ ਜੀ।
ਠੀਕ ਹੈ ਜੀ। ਬਾਕੀ ਚਲੋ ਸੂਈਆਂ ਸਵਾਈਆਂ ਆਪਣੀਆਂ ਚੋ ਚਵਾ ਕੇ ਮੇਰੇ ਭਰਾ ਤਸੱਲੀ ਕਰਕੇ ਤੇ ਫਿਰ ਖਰੀਦਿਓ, ਕਿਉਂਕਿ ਮਗਰੋਂ ਉਲਾਂਭੇ ਵਾਲਾ ਕੰਮ ਨਾ ਹੋਵੇ।
ਹਾਂਜੀ
ਠੀਕ ਹੈ ਵੀਰ ਜੀ।
ਹਾਂਜੀ, ਵਧੀਆ।